ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਜਿਹੜੀ ਅਸੀਂ ਬਾਣੀ ਪੜ੍ਹਦੇ ਹਾਂ, ਉਹਦੇ ਵਿੱਚ ਮਹਾਰਾਜ ਨੇ ਉਦਾਹਰਨਾਂ ਦਿੱਤੀ। ਮਹਾਰਾਜ ਕਹਿੰਦੇ, ਚੇਤਨਾ ਹੈ ਤੋ ਚੇਤ ਲੈ। ਜੇ ਤੂੰ ਉਸ ਪਰਮਾਤਮਾ ਦਾ ਚਿੰਤਨ ਕਰਨਾ ਹੈ ਨਾ, ਤਾਂ ਚਿੰਤਨ ਕਰ ਲੈ, ਹੁਣ ਵੇਲਾ ਹੈ। ਕਿਉਂਕਿ ਇਹ ਜੀਵਨ ਜਿਹੜਾ ਹੈ ਹਕੀਕਤ ਵਿੱਚ ਮਿਲਿਆ ਹੀ ਰੱਬ ਦਾ ਚਿੰਤਨ ਕਰਨ ਵਾਸਤੇ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਏ। ਕੋਈ ਰਾਮ ਰਾਮ ਬੋਲਦਾ ਹੈ, ਕੋਈ ਅੱਲਾ ਅੱਲਾ ਬੋਲਦਾ ਹੈ, ਕੋਈ ਵਾਹਿਗੁਰੂ ਬੋਲਦਾ ਹੈ। ਲੈਂਦੇ ਸਾਰੇ ਰੱਬ ਦਾ ਨਾਂ, ਪਰ ਮਹਾਰਾਜ ਕਹਿੰਦੇ ਇਹ ਸਮਾਂ ਜਿਹੜਾ, ਇਹ ਸਰੀਰ ਜਿਹੜਾ ਹੈ, ਇਹ ਜ਼ਿੰਦਗੀ ਜਿਹੜੀ ਪਰਾਲਬਧ ਜਿਹੜੀ ਹੈ, ਇਹ ਰੱਬ ਦਾ ਨਾਮ ਜਪਣ ਵਾਸਤੇ ਹੀ ਤੈਨੂੰ ਮਿਲੀ ਹੈ। ਚੇਤਨਾ ਹੈ ਤੋ ਚੇਤ ਲੈ, ਜੇ ਰੱਬ ਦਾ ਚਿੰਤਨ ਕਰਨਾ ਤੇ ਚਿੰਤਨ ਕਰ ਲੈ, ਆ ਵੇਲਾ ਹੈ। ਚੇਤਨਾ ਹੈ ਤੋ ਚੇਤ ਲੈ, ਨਿਸ਼ ਦਿਨ ਮੈਂ ਪ੍ਰਾਨੀ। ਨਿਸ਼ ਦਿਨ ਭਾਵ ਕਿ ਦਿਨ ਰਾਤ, ਦਿਨ ਰਾਤ ਉਹਦਾ ਚਿੰਤਨ ਕਰੀ ਜਾ, ਦਿਨ ਰਾਤ, ਨਿਸ਼ ਦਿਨ ਮੈਂ ਪ੍ਰਾਨੀ। ਫਿਰ ਕਹਿੰਦੇ, ਛਿਨ ਛਿਨ ਔਧ ਬਿਹਾਤ ਹੈ, ਛਿਨ ਛਿਨ ਕਰਕੇ, ਪਲ ਪਲ ਕਰਕੇ ਉਮਰ ਤੇਰੀ ਜਿਹੜੀ ਆ ਉਹ ਖਤਮ ਹੁੰਦੀ ਜਾਂਦੀ, ਜ਼ਿੰਦਗੀ ਤੇਰੀ ਮੁੱਕਦੀ ਜਾਂਦੀ ਆ, ਸਵਾਸ ਮੁੱਕਦੇ ਜਾਂਦੇ ਆ, ਤੂੰ ਬੁਢੇਪੇ ਵੱਲ ਵਧਦਾ ਜਾਂਦਾ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੇ ਤਨ ਸੀਜੇ। ਦਿਨ ਦੇ ਚਾਰ ਪਹਿਰ ਨੇ ਤੇ ਗੁਰਮੁਖੋ ਘੜੀਆਂ, ਪਹਿਰਾਂ, ਦਿਨਾਂ ਦੇ ਵਿੱਚ ਇਹ ਬੰਦਾ ਨਿੱਤ ਮਰਦਾ ਜੀ। ਜਿਹੜਾ ਸਵਾਸ ਇੱਕ ਵਾਰ ਅਸੀਂ ਲੈ ਲਿਆ, ਉਹ ਸਵਾਸ ਮੁੜ ਕੇ ਸਾਡੇ ਅੰਦਰ ਨਹੀਂ ਜਾਂਦਾ। ਜਿਹੜਾ ਸਵਾਸ ਇੱਕ ਵਾਰ ਆ ਗਿਆ, ਮੁੜ ਕੇ ਅੰਦਰ ਨਹੀਂ ਜਾਏਗਾ। ਜਿਹੜਾ ਸਵਾਸ ਲੈ ਲਿਆ, ਉਹ ਖਤਮ ਹੋ ਗਿਆ, ਖਚਤ ਹੋ ਗਿਆ। ਮਹਾਰਾਜ ਕਹਿੰਦੇ, ਪਲ ਪਲ ਤੂੰ ਮਰਦਾ ਹੈ, ਪਲ ਪਲ, ਦਿਨ ਰਾਤ। ਇੱਕ ਮਾਂ ਕਹਿੰਦੀ ਹੈ, ਮੇਰਾ ਪੁੱਤਰ ਵੱਡਾ ਹੋ ਰਿਹਾ, ਵੱਡਾ ਹੋ ਰਿਹਾ। ਕਿਉਂਕਿ ਜਦੋਂ ਪੁੱਤਰ ਦਾ ਜਨਮ ਹੁੰਦਾ ਹੈ ਤੇ ਮਾਂ ਕਹਿੰਦੀ, ਮੇਰਾ ਪੁੱਤਰ ਵੱਡਾ ਹੋਵੇਗਾ, ਅਫਸਰ ਲੱਗੇਗਾ, ਕੋਈ ਜੌਬ ਕਰੇਗਾ, ਵਿਆਹ ਕਰਾਂਗੀ। ਪਰ ਕਬੀਰ ਸਾਹਿਬ ਕਹਿੰਦੇ, ਜਨਨੀ ਜਾਣਤ ਸੁਤ ਬਡਾ ਹੋਤ ਹੈ, ਇਤਨਾ ਕੋ ਨਾ ਜਾਣੇ ਜੇ ਦਿਨ ਦਿਨ ਅਵਧ ਘਟਤ ਹੈ। ਕਹਿਣ ਲੱਗੇ, ਮਾਂ ਕਹਿੰਦੀ ਮੇਰਾ ਸੁੱਤ ਵੱਡਾ ਹੋ ਰਿਹਾ, ਪਰ ਇੰਨਾ ਕੁ ਨਹੀਂ ਜਾਣਦੀ ਕਿ ਉਹ ਦਿਨ ਰਾਤ ਉਹ ਮੌਤ ਵੱਲ ਵੱਧਦਾ ਜਾ ਰਿਹਾ ਹੈ, ਮੌਤ ਵੱਲ ਵੱਧਦਾ ਜਾ ਰਿਹਾ। ਜਦੋਂ ਬੱਚੇ ਨੇ ਜਨਮ ਲਿਆ ਤੇ ਉਹਨੇ ਪਹਿਲਾ ਸਾਹ ਲਿਆ, ਉਸ ਦਿਨ ਹੀ ਉਹਦੇ ਸਿਰ ਤੇ ਮੌਤ ਦਾ ਚੱਕਰ ਚੱਲਣਾ ਆਰੰਭ ਹੋ ਗਿਆ। ਜਿੰਨਾ ਚਿਰ ਗਰਭ ਦੇ ਅੰਦਰ ਸੀ, ਉਹ ਮੌਤ ਦੇ ਚੱਕਰ ਤੋਂ ਰਹਿਤ ਸੀ। ਪਰ ਜਦੋਂ ਬੰਦਾ ਧਰਤੀ ਤੇ ਆਣ ਕੇ ਪਹਿਲਾ ਸਾਹ ਲੈਂਦਾ ਨਾ, ਉਦੋਂ ਮੌਤ ਦਾ ਚੱਕਰ ਉਹਦੇ ਤੇ ਚੱਲਣਾ ਆਰੰਭ ਹੋ ਜਾਂਦਾ ਹੈ। ਪਹਿਲਾ ਸਾਹ ਲਿਆ, ਮੌਤ ਦਾ ਚੱਕਰ ਚੱਲ ਪਿਆ।
ਮੌਤ ਦੀ ਕਲਾ ਵਰਤੀ। ਕਹਿੰਦੇ ਮਾਂ ਕਹਿੰਦੀ ਵੱਡਾ ਹੋ ਰਿਹਾ, ਕਹਿੰਦੇ ਅਸੀਂ ਕਹਿੰਦੇ ਉਹ ਮੌਤ ਵੱਲ ਵਧਦਾ ਜਾ ਰਿਹਾ, ਹੌਲੀ ਹੌਲੀ ਮੌਤ ਵੱਲ ਵਧਦਾ ਜਾ ਰਿਹਾ। ਜਨਨੀ ਜਾਣਤ ਸੁਤ ਬਡਾ ਹੋਤ ਹੈ, ਇਤਨਾ ਕੋ ਨਾ ਜਾਣੇ ਜੇ ਦਿਨ ਦਿਨ ਅਵਧ ਘਟਤ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਛਿਨ ਛਿਨ ਔਧ ਬਿਹਾਤ ਹੈ, ਛਿਨ ਛਿਨ ਕਰਕੇ ਤੇਰੀ ਉਮਰ ਜਿਹੜੀ ਉਹ ਵਿਹਾਂਦੀ ਜਾਂਦੀ ਹੈ, ਸਮਾਪਤ ਹੁੰਦੀ ਜਾਂਦੀ ਹੈ। ਛਿਨ ਛਿਨ ਔਧ ਬਿਹਾਤ ਹੈ, ਕਿਵੇਂ ਫੂਟੇ ਘਟ ਜਿਉ ਪਾਨੀ। ਉਦਾਹਰਨਾਂ ਦਿੱਤੀ, ਕਹਿੰਦੇ ਜਿਵੇਂ ਘੜਾ ਨਹੀਂ, ਘੜਾ ਪਾਣੀ ਦਾ ਭਰਿਆ ਹੈ, ਉਹ ਕਿਤੇ ਤਿੜਕ ਜਾਏ, ਤਰੇੜ ਆ ਜਾਏ ਉਹਦੇ ਵਿੱਚੋਂ, ਤੇ ਉਹ ਬੂੰਦਾਂ ਕਰਕੇ ਬੂੰਦਾਂ ਜਿਹੜੀਆਂ ਪਾਣੀ ਦੀਆਂ ਉਹ ਘੜੇ ਵਿੱਚੋਂ ਨਿਕਲਣੀਆਂ ਆਰੰਭ ਹੋ ਜਾਂਦੀਆਂ ਨੇ। ਤੇ ਹੌਲੀ ਹੌਲੀ ਉਹ ਘੜਾ ਜਿਹੜਾ ਹੈ ਖਤਮ ਹੋ ਜਾਂਦਾ, ਪਾਣੀ ਖਤਮ ਹੋ ਜਾਂਦਾ। ਜਿਹੜਾ ਬੂੰਦਾਂ ਦੇ ਰੂਪ ਵਿੱਚ ਪਾਣੀ ਨਿਕਲਦਾ ਹੈ ਨਾ, ਉਹ ਹੌਲੀ ਹੌਲੀ ਕਰਕੇ ਪਾਣੀ ਉਹਦੇ ਵਿੱਚੋਂ ਮੁੱਕ ਜਾਂਦਾ ਹੈ। ਪਰ ਘੜਾ ਜਿਹੜਾ ਹੈ ਉਹਦੀ ਰਿਪੇਅਰ ਨਹੀਂ ਹੁੰਦੀ। ਘੜਾ ਜਿਹੜਾ ਹੈ ਉਹਦੀ ਰਿਪੇਅਰ ਨਹੀਂ ਹੁੰਦੀ, ਕੱਚੇ ਭਾਂਡੇ ਦੀ ਕੋਈ ਰਿਪੇਅਰ ਨਹੀਂ ਹੈ। ਕੱਚਾ ਭਾਂਡਾ ਜੇ ਤਿੜਕ ਜਾਏ ਤੇ ਉਹਨੂੰ ਰੂੜੀ ਤੇ ਸੁੱਟਿਆ ਜਾਂਦਾ ਹੈ, ਘਰੋਂ ਬਾਹਰ ਸੁੱਟਿਆ ਜਾਂਦਾ ਹੈ। ਪਰ ਜੇ ਕੋਈ ਕੈਂਹ ਦਾ ਭਾਂਡਾ, ਲੋਹੇ ਦਾ ਭਾਂਡਾ, ਤਾਂਬੇ ਦਾ ਭਾਂਡਾ, ਸਟੀਲ ਦਾ ਭਾਂਡਾ ਤਿੜਕ ਜਾਏ, ਉਹਨੂੰ ਅਸੀਂ ਰੂੜੀ ਤੇ ਨਹੀਂ ਸੁੱਟਾਂਗੇ, ਉਹਦੀ ਰਿਪੇਅਰ ਵਗੈਰਾ ਕਰਾ ਲਵਾਂਗੇ। ਪਰ ਕਹਿੰਦੇ ਸੱਜਣਾ, ਜਿੱਦਣ ਤੇਰਾ ਇਹ ਸਰੀਰ ਰੂਪ ਭਾਂਡਾ ਟੁੱਟ ਗਿਆ, ਇਹ ਤਿੜਕ ਗਿਆ, ਯਾਦ ਰੱਖੀਂ, ਇਹਦੀ ਕੋਈ ਰਿਪੇਅਰ ਨਹੀਂ ਹੋਣੀ। ਜਦੋਂ ਤੇਰੇ ਅੰਦਰੋਂ ਸਵਾਸ ਮੁੱਕ ਗਏ, ਇਹ ਮਿੱਟੀ ਦਾ ਭਾਂਡਾ ਜਿਹੜਾ ਹੈ ਤਿੜਕ ਗਿਆ, ਕੇਵਲ ਮਿੱਟੀ ਰਹਿ ਗਈ ਉਦੋਂ, ਤੇ ਦੋ ਘੜੀਆਂ ਵੀ ਤੈਨੂੰ ਘਰੇ ਨਹੀਂ ਰੱਖਣਾ। ਉੱਥੇ ਰਿਸ਼ਤੇਦਾਰ ਕਹਿਣਗੇ, ਸਸਕਾਰ ਕਿੰਨੇ ਵਜੇ ਕਰਨਾ ਹੈ, ਕਿੰਨੇ ਵਜੇ ਦਾ ਸਸਕਾਰ ਦਾ ਟਾਈਮ, ਬਸ ਕਾਢੋ ਕੱਢ ਹੋਈ, ਕਹਿੰਦੇ ਕੱਢ ਦੇਣਗੇ ਘਰੋਂ ਤੈਨੂੰ। ਚਾਰ ਜਾਣੇ ਮੋਢਿਆਂ ਤੇ ਚੱਕ ਕੇ ਤੈਨੂੰ ਲੈ ਜਾਣਗੇ ਸ਼ਮਸ਼ਾਨ ਭੂਮੀ ਵਿੱਚ। ਬਸ ਜਿਨ੍ਹਾਂ ਨੂੰ ਤੂੰ ਆਪਣੇ ਕਹਿਣਾ ਹੈ, ਉਹ ਸਿਰਫ ਸ਼ਮਸ਼ਾਨ ਘਾਟ ਵਿੱਚ ਹੀ ਤੇਰੇ ਨਾਲ ਜਾਣਗੇ, ਅੱਗੇ ਨਹੀਂ ਕੋਈ ਰਿਸ਼ਤਾ ਰਹਿ ਜਾਂਦਾ। ਸ਼ਮਸ਼ਾਨ ਘਾਟ ਤੱਕ ਹੀ ਬਸ, ਸ਼ਮਸ਼ਾਨ ਘਾਟ ਤੋਂ ਪਾਸ ਉਰੇ ਮੁੜ ਆਉਂਦੇ ਸਾਰੇ, ਅੱਗੇ ਬੰਦਾ ਇਕੱਲਾ ਜਾਂਦਾ ਹੈ। ਸਿਰਫ ਸ਼ਮਸ਼ਾਨ ਭੂਮੀ ਤੱਕ ਹੀ ਤੇਰੇ ਨਾਲ ਨਿਭਣਾ ਹੈ, ਮੋਢਿਆਂ ਤੇ ਚੱਕ ਕੇ ਲੈ ਕੇ ਜਾਣਾ, ਅੱਗੇ ਨਹੀਂ। ਮਹਾਰਾਜ ਕਹਿੰਦੇ, ਸੱਜਣਾ, ਇਹ ਜਿਹੜੀ ਤੇਰੀ ਉਮਰ ਹੈ ਨਾ, ਇਹ ਖਤਮ ਹੁੰਦੀ ਜਾਂਦੀ ਹੈ, ਵਿਹਾਂਦੀ ਜਾਂਦੀ ਹੈ, ਮੁੱਕਦੀ ਜਾਂਦੀ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਇਸ ਸਰੀਰ ਦਾ ਗਰਬ ਨਾ ਕਰੀਂ। ਕਬੀਰ ਗਰਬ ਨਾ ਕੀਜੀਏ, ਦੇਹੀ ਦੇਖ ਸੋ ਰੰਗ, ਆਜ ਕਾਲ ਤਜ ਜਾਹੋਂਗੇ ਜਿਉ ਕਾਂਚੁਰੀ ਭੁਯੰਗ। ਕਹਿੰਦੇ ਸਰੀਰ ਦਾ ਗਰਬ ਨਾ ਕਰੀਂ, ਸਰੀਰ ਦਾ ਗੁਮਾਨ ਨਾ ਕਰੀਂ।
ਗੋਰੀ ਚਿੱਟੀ ਦੇਹੀ ਦਾ ਮਾਣ ਨਾ ਕਰੀਂ ਕਿਤੇ, ਜਵਾਨੀ ਦਾ ਮਾਣ ਨਾ ਕਰੀਂ। ਕਹਿਣ ਲੱਗੇ, ਐਵੇਂ ਛੱਡ ਜਾਣਾ ਹੈ ਤੇਰੇ ਹੰਸ ਨੇ ਇਸ ਕਾਇਆ ਨੂੰ। ਕਬੀਰ ਗਰਬ ਨਾ ਕੀਜੀਏ ਦੇਹੀ ਦੇਖ ਸੋ ਰੰਗ, ਆਜ ਕਾਲ ਤਜ ਜਾਹੋਂਗੇ। ਕਿਵੇਂ? ਜਿਉ ਕਾਂਚਰੀ ਭੁਯੰਗ। ਜਿਵੇਂ ਕਾਂਚਰੀ ਕਹਿੰਦੇ ਨੇ ਕੁੰਜ ਨੂੰ ਤੇ ਭੁਯੰਗ ਕਹਿੰਦੇ ਨੇ ਸੱਪ ਨੂੰ। ਆਜ ਕਾਲ ਤਜ ਜਾਹੋਂਗੇ ਜਿਉ ਕਾਂਚਰੀ ਭੁਯੰਗ, ਜਿਵੇਂ ਕੁੰਜ ਨੂੰ ਸੱਪ ਤਿਆਗ ਦਿੰਦਾ ਹੈ, ਜਿਵੇਂ ਕੁੰਜ ਨੂੰ ਸੱਪ ਲਾਹ ਦਿੰਦਾ ਹੈ, ਐਵੇਂ ਹੀ ਤੇਰੀ ਆਤਮਾ ਨੇ ਤੇਰੇ ਸਰੀਰ ਨੂੰ ਤਿਆਗ ਦੇਣਾ ਹੈ। ਤੇ ਉਹ ਆਤਮਾ ਜਿਹੜੀ ਹੈ, ਉਹ ਪਰਲੋਕ ਨੂੰ ਚਲੇ ਜਾਏਗੀ ਸਰੀਰ ਨੂੰ ਛੱਡ ਕੇ। ਜਦੋਂ ਆਤਮਾ ਪਰਲੋਕ ਨੂੰ ਚਲੇ ਜਾਂਦੀ ਹੈ, ਉਸ ਤੋਂ ਬਾਅਦ ਇਸ ਮਿੱਟੀ ਦੇ ਸਰੀਰ ਦਾ ਕੋਈ ਵਜੂਦ ਰਹਿ ਹੀ ਨਹੀਂ ਜਾਂਦਾ, ਕੋਈ ਵਜੂਦ ਨਹੀਂ ਰਹਿ ਜਾਂਦਾ, ਕਿਉਂਕਿ ਇਹਦਾ ਮੁੱਲ ਹੈ ਆਤਮਾ ਕਰਕੇ, ਸਾਹਾਂ ਕਰਕੇ। ਸਾਹਾਂ ਤੋਂ ਬਿਨਾਂ ਸਰੀਰ ਦਾ ਕੋਈ ਮੁੱਲ ਨਹੀਂ ਹੈ। ਇਸ ਵਾਸਤੇ ਉਸ ਤੋਂ ਬਾਅਦ ਇਹਨੂੰ ਫੂਕ ਦਿੱਤਾ ਹੀ ਜਾਂਦਾ। ਕਹਿੰਦੇ, ਇਹਦਾ ਗਰਬ ਨਾ ਕਰ ਬੈਠੀਂ ਕਿਤੇ, ਮਾਣ ਨਾ ਕਰ ਬੈਠੀਂ। ਇੱਥੇ ਵੱਡੇ ਵੱਡੇ ਰਾਜੇ ਰਜਵਾੜੇ ਵੀ ਤੁਰ ਗਏ ਖਾਲੀ ਹੱਥ, ਕੋਈ ਨਹੀਂ ਰਿਹਾ, ਸਭ ਤੁਰ ਗਏ। ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਆਪੋ ਵਾਰੀ ਆਪੋ ਆਪਣੀ, ਕੋਈ ਨਾ ਬੰਧੇ ਧੀਰ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਛਿਨ ਛਿਨ ਔਧ ਬਿਹਾਤ ਹੈ, ਫੂਟੇ ਘਟ ਜਿਉ ਪਾਨੀ। ਕਹਿਣ ਲੱਗੇ, ਫੁੱਟੇ ਘੜੇ ਵਰਗੀ ਤੇਰੀ ਜ਼ਿੰਦਗੀ ਆ। ਫੂਟੇ ਘਟ ਜਿਉ ਪਾਨੀ, ਹਰ ਗੁਣ ਕਾਹੇ ਨਾ ਗਾਵਈ ਮੂਰਖ ਅਗਿਆਨਾ। ਹਰ ਗੁਣ ਕਾਹੇ ਨਾ ਗਾਵਈ ਮੂਰਖ ਅਗਿਆਨਾ। ਹੇ ਮੂਰਖਾ, ਤੂੰ ਹਰੀ ਦੇ ਗੁਣਾਂ ਨੂੰ ਕਿਉਂ ਨਹੀਂ ਗਾਉਂਦਾ? ਅਗਿਆਨਾ, ਅਗਿਆਨ ਤੋਂ ਹੀਣਾ। ਹਰ ਗੁਣ ਕਾਹੇ ਨਾ ਗਾਵਈ ਮੂਰਖ ਅਗਿਆਨਾ, ਝੂਠੇ ਲਾਲਚ ਲਾਗ ਕੇ ਨਹਿ ਮਰਨ ਪਛਾਨਾ। ਝੂਠੇ ਲਾਲਚਾਂ ਦੇ ਮਗਰ ਲੱਗ ਕੇ ਤੂੰ ਮਰਨਾ ਨਹੀਂ ਪਛਾਣਿਆ। ਝੂਠੇ ਪਦਾਰਥਾਂ ਦੇ ਮੋਹ ਵਿੱਚ ਫਸੇ ਬੰਦੇ ਨੇ ਮਰਨਾ ਹੀ ਭੁਲਾ ਦਿੱਤਾ ਹੈ। ਝੂਠੇ ਲਾਲਚ ਲਾਗ ਕੇ ਨਹਿ ਮਰਨ ਪਛਾਨਾ। ਕਹਿਣ ਲੱਗੇ, ਅਜਹੂ ਕਛ ਬਿਗੜਿਓ ਨਹੀਂ ਜੇ ਪ੍ਰਭ ਗੁਣ ਗਾਵੇ। ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਤੇਰੇ ਹੱਥ ਪੈਰ ਕੰਮ ਕਰਦੇ ਆ, ਅੱਖਾਂ 'ਚੋਂ ਦਿਖਦਾ ਹੈ, ਜ਼ਬਾਨ ਚੱਲਦੀ ਆ। ਅਜਹੂ ਕਛ ਬਿਗੜਿਓ ਨਹੀਂ ਜੇ ਪ੍ਰਭ ਗੁਣ ਗਾਵੇ, ਅਜੇ ਵੀ ਕੁਝ ਨਹੀਂ ਵਿਗੜਿਆ, ਅਜੇ ਵੀ ਵੇਲਾ ਹੈਗਾ ਤੇਰੇ ਤੋਂ, ਅਜੇ ਵੀ ਤੂੰ ਰੱਬ ਨੂੰ ਚੇਤੇ ਕਰ ਲਾ। ਅਜਹੂ ਕਛ ਬਿਗੜਿਓ ਨਹੀਂ ਜੇ ਪ੍ਰਭ ਗੁਣ ਗਾਵੇ, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੇ। ਫਿਰ ਤੂੰ ਉਸ ਭਜਨ ਨਾਲ, ਪਰਮਾਤਮਾ ਦੀ ਬੰਦਗੀ ਨਾਲ ਨਿਰਭੈ ਪਦਵੀ ਜਿਹੜੀ ਹੈ, ਉਹਨੂੰ ਪ੍ਰਾਪਤ ਕਰ ਲਵੇਂਗਾ। ਇਸ ਵਾਸਤੇ ਪਿਆਰਿਓ, ਇਹ ਸਰੀਰ ਜਿਹੜਾ ਹੈ, ਇਹ ਨਾਸਵਾਨ ਹੈ, ਭਾਵੇਂ ਬੱਚਾ ਹੈ, ਭਾਵੇਂ ਜਵਾਨ ਹੈ ਤੇ ਭਾਵੇਂ ਬੁੱਢਾ ਹੈ, ਕੋਈ ਨਹੀਂ ਰਹਿਣਾ। ਬਾਲ ਜਵਾਨੀ ਅਰ ਬਰਧ ਫੁਨ ਤੀਨ ਅਵਸਥਾ ਜਾਨ। ਇਹ ਤਿੰਨਾਂ ਅਵਸਥਾ ਵਿੱਚ ਕਿਸੇ ਵੀ ਅਵਸਥਾ ਵਿੱਚ ਮੌਤ ਆ ਸਕਦੀ ਹੈ। ਮੌਤ ਜਿਹੜੀ ਅਟਲ ਸਚਾਈ ਆ, ਮੌਤ ਨੇ ਤਗੜੇ ਹੱਥ ਪਾਏ ਆ, ਮੌਤ ਨੇ ਕਿਸੇ ਨੂੰ ਬਖਸ਼ਣਾ ਨਹੀਂ, ਕਿਸੇ ਨੂੰ ਸੁਨੇਹਾ ਨਹੀਂ ਦੇਣਾ ਵੀ ਮੈਂ ਤੁਹਾਡੇ ਬੱਚੇ ਨੂੰ ਲੈ ਕੇ ਚੱਲੀ ਆਂ, ਤੁਹਾਡੇ ਬਜ਼ੁਰਗ ਨੂੰ ਲੈ ਕੇ ਚੱਲੀ ਆਂ, ਤੁਹਾਡੇ ਜੀਅ ਨੂੰ ਲੈ ਕੇ ਚੱਲੀ ਆਂ। ਉਹਨੇ ਕੋਈ ਮੈਸੇਜ ਨਹੀਂ ਦੇਣਾ, ਉਹਨੇ ਪਤਾ ਨਹੀਂ ਕਿੱਥੇ ਆ ਜਾਣਾ।
ਉਹਨੇ ਪਹਿਲਾਂ ਤੈਨੂੰ ਸਾਵਧਾਨ ਨਹੀਂ ਕਰਨਾ ਵੀ ਆਉਣ ਲੱਗੀ ਮੈਂ, ਉਹਨੇ ਆਪਦੀ ਮਰਜ਼ੀ ਨਾਲ ਲੈ ਜਾਣਾ ਉਠਾ ਕੇ ਤੈਨੂੰ।